ਵਡਭਾਗਾ ਦਿਨ ਹੈ, ਜਿੱਥੇ ਮਹਾਂਪੁਰਸ਼ਾਂ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨਤਾ ਕਰਕੇ ਉਹਨਾਂ ਨੂੰ ਅੱਜ ਅੱਜ ਦੇ ਦਿਨ ਪਹਿਲੇ ਵਾਰ ਗੁਰੂ ਸ੍ਰੀ ਹਰਿਮੰਦਰ ਸਾਹਿਬ ਵਿੱਚ ਸੁਸ਼ੋਭਿਤ ਕੀਤਾ ਸੀ, ਗੁਰੂ ਬਾਣੀ ਦਾ ਪ੍ਰਕਾਸ਼ ਕੀਤਾ ਸੀ, ਜਿਹਨੂੰ ਉਹ ਆਪਣੇ ਤੋਂ ਉੱਪਰ ਥਾਂ ਰੱਖਦੇ ਸਨ, ਆਪ ਨੀਵੇਂ ਥਾਂ ਬੈਠਦੇ ਸਨ। ਪਹਿਲਾਂ ਤੋਂ ਹੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਪਰ ਰੱਖਿਆ ਸੀ ਤੇ ਇਹੀ ਸਾਡੇ ਗੁਰੂ ਸਾਹਿਬ ਜਿਹੜੇ ਮੁੜ ਕੇ ਉਹਨਾਂ ਨੂੰ ਗੁਰਗੱਦੀ ਮਿਲੀ ਤੇ ਇਹ ਬਹੁਤ ਹੀ ਵੱਡਾ ਤੇ ਪਵਿੱਤਰ ਦਿਹਾੜਾ ਜੇ ਗੁਰੂ ਸਾਹਿਬ ਨੇ ਇੱਥੇ ਹਰਿਮੰਦਰ ਸਾਹਿਬ ਜੀ ਨੂੰ ਸੁਸ਼ੋਭਿਤ ਕੀਤਾ।
ਜਲੌ ਸਾਹਿਬ ਵੀ ਸਜਾਏ ਗਏ ਅੱਜ।
ਤੇ ਜਲੌ ਸਾਹਿਬ ਸਜਾਏ ਗਏ ਨੇ, ਬਾਰਾਂ ਵਜੇ ਤੱਕ ਜਲੌ ਸਾਹਿਬ ਰਹਿਣਗੇ ਤੇ ਸਾਰੀ ਸੰਗਤ ਜਿਹੜੀ ਹੈ ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ।
ਭਾਈ ਸਾਹਿਬ, ਆਤਿਸ਼ਬਾਜ਼ੀ ਦਾ ਅਨੋਖਾ ਨਜ਼ਾਰਾ ਹੁੰਦਾ, ਕੀ ਕਹਿਣਾ ਚਾਹੋਗੇ ਇਸ ਮਾਪਾ ਤੋਂ? ਬਹੁਤ ਦੂਰ ਦਰਾਡਿਆਂ ਤੋਂ ਲੋਕ ਪਹੁੰਚਦੇ
ਇਹ ਇਹ ਡਿੱਠੇ ਸਭੇ ਸਾਹਿਬ ਨਹੀਂ ਤੁਧ ਜਿਹਾ। ਇੱਥੇ ਹਰ ਚੀਜ਼ ਹੀ ਅਲੌਕਿਕ ਆ, ਹਰ ਚੀਜ਼ ਹੀ ਜਿਹੜੀ ਉਹਦਾ ਨਜ਼ਾਰਾ ਹੀ ਵੱਖਰਾ।
ਜੀ।
ਸਵੇਰ ਤੋਂ ਸ਼ਾਮ ਤੱਕ ਜਿਹੜੇ ਨਹੀਂ ਵੈਸੇ ਹੀ ਇੱਥੇ ਜਿਹੜਾ ਅੱਜ ਦਾ ਤਾਂ ਵੈਸੇ ਹੀ ਮਹਾਨ ਦਿਹਾੜਾ, ਜਿਹਦੇ ਤੇ ਮਤਲਬ ਕੋਈ ਗੱਲ ਕਰਨ ਵਾਲੀ ਨਹੀਂ ਹੈ।
ਜੀ। ਸੰਗਤਾਂ ਦਾ।